ਸਾਡੇ ਨਾਲ ਆਸਟ੍ਰੇਲੀਆ ਤੋਂ ਐਡੀਟਰ ਇਨ ਚੀਫ ਟਾਰਗੇਟ ਪੋਸਟ ਤੋਂ ਅਜ਼ਾਦ ਸ਼ਰਮਾ ਜੀ ਜੁੜੇ ਨੇ। ਅਜ਼ਾਦ ਸ਼ਰਮਾ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, NRI channel ਦੇ ਸਾਰੇ ਸਰੋਤਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਅਜ਼ਾਦ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਜੋ ਫੈਸਲਾ ਸੁਣਾਇਆ, ਉਹਨੂੰ ਲੈ ਕੇ ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਧਾਰਮਿਕ ਸੰਗਠਨ ਨੇ, ਸੋ ਖਾਸ ਕਰਕੇ ਸਿੱਖ ਧਰਮ, ਤਾਂ ਤੁਸੀਂ ਇੱਕ ਪੱਤਰਕਾਰ ਹੋਣ ਦੇ ਨਾਤੇ ਉਹਨਾਂ ਦੇ ਵਿੱਚ ਵਿਚਰੇ ਗੁਜ਼ਰੇ, ਸੋ ਉਹਨਾਂ ਦਾ ਕੀ ਰਿਐਕਸ਼ਨ ਸੀ, ਕੀ ਕਹਿਣਾ ਸੀ ਉਹਨਾਂ ਦਾ?
ਦੇਖੋ ਯਸ਼ਪਾਲ ਜੀ, ਬੜੇ ਲੰਬੇ ਸਮੇਂ ਤੋਂ ਸੰਗਤ ਇੰਤਜ਼ਾਰ ਕਰ ਰਹੀ ਸੀ ਇਸ ਘੜੀ ਦਾ ਕਿ ਜਿਹੜਾ 2007 ਤੋਂ ਲੈ ਕੇ 17 ਦੇ ਵਿੱਚ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਰਾਮ ਰਹੀਮ ਜਿਹੜੇ ਨੇ ਉਹਨਾਂ ਨੂੰ ਮਾਫੀ ਦਿੱਤੀ ਗਈ ਹੈ, ਜਿੰਨੇ ਵੀ ਇਸ਼ੂ ਸੀ ਉਹਨੂੰ ਕਾਫੀ ਚਿਰ ਤੋਂ ਲੈ ਕੇ ਲੋਕਾਂ ਦੇ ਵਿੱਚ ਇੰਤਜ਼ਾਰ ਸੀ। ਤੇ ਇਹ ਲੋਕਾਂ ਦੀ ਵੱਖ-ਵੱਖ ਰਾਏ ਆ, ਹਰ ਇੱਕ ਦੀ ਰਾਏ ਆ। ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਕਾਰਾਂ ਦੀ ਨਲਾਇਕੀ ਸਾਹਮਣੇ ਆਈ ਹੈ, ਸਰਕਾਰਾਂ ਨੇ ਇੱਕ ਦੂਜੇ ਲੀਡਰ ਦੀ ਮਦਦ ਕੀਤੀ ਹੈ ਕਿ ਕਿਸੇ ਵੀ ਸਰਕਾਰ ਦੇ ਵਿੱਚ ਇਨਸਾਫ ਨਹੀਂ ਮਿਲ ਪਾਇਆ। ਆਖਰ ਰੱਬ ਨੇ ਆਪ ਹੀ ਇਹਨਾਂ ਨੂੰ ਇਹਨਾਂ ਦੇ ਬੋਝ ਪਾਇਆ, ਜਿਸ ਦਾ ਕਿਹਾ ਗਿਆ ਕਿ ਕਰਮਾਂ ਦਾ ਬੋਝ, ਮਾੜੇ ਕਰਮਾਂ ਦਾ ਬੋਝ ਹੋ ਜਾਂਦਾ ਤੇ ਆਦਮੀ ਕੋਲ ਨਹੀਂ ਝੱਲਿਆ ਜਾਂਦਾ ਤੇ ਉਹ ਆਪ ਹੀ ਹੋ ਜਾਂਦਾ ਕਿ ਮੈਨੂੰ ਮਾਫੀ ਦਿੱਤੀ ਜਾਏ, ਮੇਰੇ ਕੋਲ ਆਹ ਵਾਲੇ ਗੁਨਾਹ ਹੋਏ ਨੇ। ਦੂਸਰੀ ਗੱਲ, ਕੁਝ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ਼ ਹੈ, ਜਿਹੜੇ ਅੱਜ ਦੇ ਨਵਾਂ ਯੂਥ ਹੈ, ਉਹ ਇਹ ਕਹਿ ਰਹੇ ਨੇ ਕਿ ਗੁਰੂ ਘਰ ਦੇ ਵਿੱਚ ਸੇਵਾ ਕਰਨਾ ਜਿਹੜਾ ਹੁੰਦਾ ਵਾ, ਉਹ ਸਜ਼ਾ ਨਹੀਂ ਹੁੰਦੀ। ਗੁਰੂ ਘਰ ਸੇਵਾ ਕਰਨੀ ਉਹ ਸਜ਼ਾ, ਉਹਨੂੰ ਸਜ਼ਾ ਵਰਡ ਕਹਿਣਾ ਉਹ ਗਲਤ ਹੈ। ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਭਾਰੀ ਰੋਸ਼ ਹੈ।
ਜੀ ਅਜ਼ਾਦ ਜੀ, ਇਹ ਪਰੰਪਰਾਵਾਂ ਹੁੰਦੀਆਂ ਨੇ, ਮਰਿਆਦਾ ਹੁੰਦੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਤੇ ਪੀਰੀ ਦਾ ਸਿਧਾਂਤ ਹੈ।
ਜੀ
ਸੋ ਨਵੀਂ ਪੀੜ੍ਹੀ ਜਾਂ ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਇਤਿਹਾਸ ਨਹੀਂ ਪੜ੍ਹਿਆ, ਇਤਿਹਾਸ ਨਹੀਂ ਜਾਣਦੇ, ਜਿਹਦੇ ਕਰਕੇ ਉਹ ਸੁਭਾਵਿਕ ਹੀ ਫੇਸਬੁੱਕ ਕੇ ਵਿਦਵਾਨ ਹੋਣ ਦੇ ਨਾਤੇ ਸਵਾਲ ਚੁੱਕ ਲੈਂਦੇ ਨੇ।
ਜੀ ਜੀ
ਪਰ ਹਕੀਕਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਨੂੰ ਪਹਿਲਾਂ ਪੜ੍ਹਿਆ ਜਾਵੇ, ਸੁਣਿਆ ਜਾਵੇ, ਸਮਝਿਆ ਜਾਵੇ, ਇਤਿਹਾਸ ਦੀ ਜਾਣਕਾਰੀ ਹੋਵੇ ਤਾਂ ਕਈ ਸਵਾਲਾਂ ਦੇ ਜਵਾਬ ਉਹਨਾਂ ਨੂੰ ਆਪ ਹੀ ਮਿਲ ਜਾਣਗੇ।
ਜੀ।
ਪਰ ਹੁਣ ਫਿਲਹਾਲ ਜੋ
ਯਸ਼ਪਾਲ ਜੀ, ਉਹਨਾਂ ਦਾ, ਜੀ, ਉਹਨਾਂ ਦਾ ਇਹ ਕਹਿਣਾ ਹੈ ਲੋਕਾਂ ਦਾ, ਜਿੰਨੇ ਵੀ ਲੋਕਾਂ ਦੇ ਨਾਲ ਗੱਲਬਾਤ ਹੋਈ, ਉਹ ਇਹ ਕਹਿੰਦੇ ਨੇ ਕਿ ਗੁਰੂ ਘਰ ਦੇ ਵਿੱਚ ਸੇਵਾ, ਉੱਥੇ ਇਹ ਕਿਹਾ ਜਾਵੇ ਕਿ ਜਿਹੜਾ ਵੀ ਦੋਸ਼ੀ ਪਾਇਆ ਗਿਆ ਹੈ ਉਸ ਗੁਨਾਹਾਂ ਦੇ ਵਿੱਚ, ਕਿ ਤੁਸੀਂ ਗੁਰੂ ਦੇ ਨਾਲ ਜੁੜੋ, ਇੱਥੇ ਸੇਵਾ ਕਰੋ, ਗੁਰੂ ਤੁਹਾਨੂੰ ਮੱਤ ਦੇਣ, ਕਿਉਂਕਿ ਅਰਦਾਸ ਵਿੱਚ ਕਿਹਾ ਜਾਂਦਾ ਕਿ ਸਿੱਖਾਂ ਨੂੰ ਮੱਤ ਉੱਚੀ ਦਾ ਦਾਨ ਬਖਸ਼ਿਆ ਜਾਵੇ। ਸਾਰਾ ਲੋਕਾਂ ਦੇ ਹਰ ਇੱਕ ਦੇ ਅਲੱਗ-ਅਲੱਗ ਵਿਊ ਨੇ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ, ਪਰ ਲੋਕਾਂ ਦੇ ਵਿੱਚ ਇਹ ਹੈ ਕਿ ਇਸ ਤਰ੍ਹਾਂ ਜਿਹੜਾ ਨਵਾਂ ਪੋਸ਼ ਹੈ, ਕਿਸੇ ਵੀ ਧਰਮ ਦਾ ਹੋਵੇ, ਉਹ ਅੱਜ ਕੱਲ੍ਹ ਆਸਥਾ ਜਾਂ ਧਰਮ ਤੋਂ ਥੋੜੀ ਦੂਰੀ ਬਣਾ ਕੇ ਬੈਠਾ ਹੋਇਆ, ਤਾਂ ਉਹ ਇਹ ਸੋਚਦਾ ਕਿ ਗੁਨਾਹ ਕਰਕੇ ਉੱਥੇ ਭਾਂਡੇ ਮਾਂਜਣੇ ਪੈਣਗੇ ਜਾਂ ਕਿਸੇ ਤਰ੍ਹਾਂ ਦੀ ਵੀ ਟੋਇਲਟ ਸਾਫ਼ ਕਰਨੀ ਪੈਏਗੀ, ਉਹ ਸਜ਼ਾ ਵਾ। ਮਤਲਬ ਉਹ ਸਜ਼ਾ ਵਰਡ ਤੋਂ ਕਈ ਲੋਕ ਨਹੀਂ ਸਮਝ ਪਾ ਰਹੇ ਤੇ ਇਹ ਲੋਕਾਂ ਦੇ ਵਿੱਚ ਕਾਫੀ ਰਿਐਕਸ਼ਨ।
ਕਿਉਂਕਿ ਗੁਨਾਹ ਜਿਹੜੇ ਨੇ ਉਹਨਾਂ ਦੀ ਪੰਡ ਵੱਡੀ ਹੈ ਔਰ ਜਿਹੜੇ ਗੁਨਾਹ ਨੇ ਉਹਨਾਂ ਦੇ ਵਿੱਚ ਕਤਲ ਵੀ ਸ਼ਾਮਲ ਨੇ, ਉਹਨਾਂ ਦੇ ਵਿੱਚ ਉਸ ਸਮੇਂ ਦੇ ਨਾਜਾਇਜ਼ ਪਰਚੇ ਵੀ ਸ਼ਾਮਲ ਨੇ।
ਜੀ ਜੀ
ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਸੁਮੇਧ ਸੈਣੀ, ਇਜ਼ਹਾਰ ਆਲਮ, ਉਹਨਾਂ ਨੂੰ ਦਿੱਤੇ ਰੁਤਬੇ, ਮਾਣ ਸਨਮਾਨ ਵੀ ਸ਼ਾਮਲ ਨੇ। ਸੋ ਉਹਨਾਂ ਇੰਨਾ ਵੱਡੀਆਂ ਜਿਹੜੀ ਗੁਨਾਹ ਸੀ ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਬੂਲਿਆ, ਹਾਂ ਕੀਤਾ। ਸੋ ਉਹਨੂੰ ਲੈ ਕੇ ਤੁਹਾਡੀ ਗੱਲ ਠੀਕ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਿਲਿਆ ਜੁਲਿਆ ਜਿਹਾ ਰਿਐਕਸ਼ਨ ਜਿਹੜਾ ਉਹ ਆ ਰਿਹਾ। ਕੁੰਵਰ ਵਿਜੇ ਪ੍ਰਤਾਪ ਸਿੰਘ, ਸੋ ਉਹਨਾਂ ਨੇ ਜਦੋਂ ਇਹ ਮਾਮਲਾ ਚੁੱਕਿਆ ਸੀ, ਸਿੱਟ ਦੇ ਉਹ ਮੈਂਬਰ ਸੀ, ਜਦੋਂ ਉਹਨਾਂ ਨੇ ਇਹ ਸਾਰੇ ਤੱਥ ਸਾਹਮਣੇ ਰੱਖੇ ਸੀ ਤਾਂ ਜਿੰਨਾ ਵੀ ਸਿਆਸੀ ਤਾਣਾ ਬਾਣਾ ਨਾ, ਤਾਂ ਉਸ ਸਮੇਂ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਮਗਰ ਹੱਥ ਧੋ ਕੇ ਪੈ ਗਏ ਸੀ ਵੀ ਇਹ ਤਾਂ ਕਿਵੇਂ ਹੋ ਸਕਦਾ ਹੈ, ਇਹ ਤਾਂ ਕਾਂਗਰਸ ਦਾ ਬੰਦਾ ਜਾਂ ਇਹ ਫਲਾਣੀ ਪਾਰਟੀ ਦਾ ਬੰਦਾ ਹੈ, ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਦੇ ਲਈ ਕਰ ਰਿਹਾ। ਤੇ ਉਹੀ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਵੀਡੀਓ 'ਚ ਕਹਿੰਦੇ ਪਏ ਨੇ ਵੀ ਦੇਖ ਲਓ, ਜੋ ਅਸੀਂ ਕਿਹਾ ਉਹੀ ਗੁਨਾਹਾਂ ਨੂੰ ਤਾਂ ਸੁਖਬੀਰ ਸਿੰਘ ਬਾਦਲ ਨੇ ਮੰਨਿਆ। ਸੋ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਕਿ ਜਿਹੜੇ ਲੋਕਾਂ ਦੇ ਇੱਥੇ ਵਿਊਜ਼ ਨੇ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਉਹ ਇਹ ਕਹਿ ਰਹੇ ਕਿ ਨਾ ਕਾਂਗਰਸ ਨੇ ਸਜ਼ਾ ਦਵਾਈ ਤੇ ਨਾ ਹੀ ਆਮ ਆਦਮੀ ਪਾਰਟੀ, ਜਦ ਕਿ ਕਾਂਗਰਸ ਸੱਤਾ ਹੰਢਾ ਚੁੱਕੀ ਸੀ ਤੇ ਆਮ ਆਦਮੀ ਪਾਰਟੀ ਨੇ ਆਉਣਾ ਸੀ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਆਪਣੇ ਜਦੋਂ ਇਹਨਾਂ ਦੀ ਜੁਆਇਨਿੰਗ ਹੋਈ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੇ, ਕੇਜਰੀਵਾਲ ਸਾਹਿਬ ਵੀ ਉੱਥੇ ਮੌਜੂਦ ਸੀ, ਕਿ 24 ਘੰਟੇ ਦੇ ਵਿੱਚ ਦੇਖੋ ਜਿਹੜੇ ਅਫਸਰ ਨੇ ਇਨਕੁਆਇਰੀ ਕੀਤੀ, ਆਪਾਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਹੂੰ ਹੂੰ
ਲੋਕਾਂ ਦੇ ਵਿੱਚ ਦੇਖੋ, ਜਿਹੜਾ ਹਿੰਦੁਸਤਾਨ ਆ ਪੂਰੇ ਵਰਲਡ ਦੇ ਵਿੱਚ ਇੱਕ ਅਧਿਆਤਮਿਕ ਦੇਸ਼ ਵਾ, ਲੋਕ ਇੱਥੇ ਆਸਥਾ ਦੇ ਨਾਲ ਜੁੜੇ ਨੇ, ਆਪਣੇ ਰੱਬ ਦੇ ਨਾਲ ਜੁੜੇ ਨੇ, ਗੁਰੂ ਦੇ ਨਾਲ ਜੁੜੇ ਨੇ। ਉਹਨਾਂ ਦੇ ਮਨ ਵਿੱਚ ਕਾਫੀ ਰੋਸ ਸੀ। ਇਹ ਤੇ ਉਹੀ ਗੱਲ ਹੋਈ ਕਿ ਲੋਕਾਂ ਦੀ ਅਰਦਾਸ ਕਰਕੇ ਹੀ ਇਹਦਾ ਜਿਹੜਾ ਇੰਨਾ ਕੰਮ ਹੋਇਆ, ਲੋਕਾਂ ਦੀ ਅਰਦਾਸ ਹੋਇਆ, ਸਰਕਾਰਾਂ ਦੇ ਇਹਦੇ ਵਿੱਚ ਕੋਈ ਰੋਲ ਨਹੀਂ ਰਿਹਾ। ਜਿਹਨੇ ਲੜਾਈ ਲੜੀ ਹੈ, ਕੁੰਵਰ ਵਿਜੇ ਪ੍ਰਤਾਪ ਜੀ ਨੇ ਜਿਹੜੀ ਵੀ ਇਨਕੁਆਇਰੀ ਕੀਤੀ ਹੈ, ਉਹਨਾਂ ਨੂੰ ਵੀ ਉਹਨਾਂ ਦੀ ਸਰਕਾਰ ਵੱਲੋਂ ਨੁਕਰੇ ਲਾਇਆ ਹੋਇਆ, ਤੁਸੀਂ ਦੇਖ ਹੀ ਰਹੇ ਹੋ।
ਜੀ, ਤੁਹਾਡੇ ਉੱਥੇ ਆਸਟ੍ਰੇਲੀਆ ਦੇ ਵਿੱਚ ਵੀ ਕਿਸੇ ਗਰਮ ਖਿਆਲੀ ਧੜੇ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਗਰਮ ਖਿਆਲੀ ਤਾਂ ਨਹੀਂ, ਉਂਝ ਸਿੱਖ ਸ਼ਰਧਾਲੂਆਂ ਦੇ ਨਾਲ ਤੇ ਮੇਰੀ ਗੱਲਬਾਤ ਹੋਈ ਹੈ। ਉਹਨਾਂ ਦਾ ਇਹੀ ਹੈ ਕਿ ਇਹ ਰੱਬ ਵੱਲੋਂ ਹੀ ਆਪਣੇ ਅੱਜ ਇਹ ਜੋ ਕੁਝ ਵੀ ਹੋ ਰਿਹਾ, ਰੱਬ ਨੇ ਹੀ ਇਹਨਾਂ ਕੋਲੋਂ ਕਬੂਲਨਾਮਾ ਕਰਵਾਇਆ। ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਇਹ ਵੀ ਗੱਲ ਹੈ ਕਿ ਜਿਸ ਤਰ੍ਹਾਂ ਹੋਰ ਵੀ ਪਹਿਲੇ ਕਈ ਲੋਕਾਂ ਵੱਲੋਂ ਗਲਤੀਆਂ ਕੀਤੀਆਂ ਗਈਆਂ ਹੋਣਗੀਆਂ, ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਜਾਂ ਕਿਸੇ ਤਰ੍ਹਾਂ ਕੀਤਾ ਗਿਆ, ਇਹ ਕਿਹਾ ਗਿਆ ਕਿ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਤੇ ਉਸ ਤੋਂ ਬਾਅਦ ਵਿੱਚ ਨਵਾਂ ਕੋਈ ਪ੍ਰਧਾਨ ਲਾਇਆ ਜਾਵੇ। ਮਤਲਬ ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਇਹ ਹੈ ਕਿ ਕਿਤੇ ਨਾ ਕਿਤੇ SGPC ਦਾ ਰੋਲ ਵਿੱਚ ਇਹ ਰਿਹਾ ਵਾ ਕਿ ਆਪਣੇ ਜਿਹੜੀ ਇਹਨਾਂ ਦੇ ਉੱਤੇ ਸਜ਼ਾ ਕੋਈ ਐਡੀ ਭਾਰੀ ਨਹੀਂ ਹੋਈ। ਉਹਨਾਂ ਦੇ ਪਿਤਾ ਜੀ ਜਿਹੜੇ ਮਰਹੂਮ ਸਾਡੇ ਸਾਬਕਾ ਆਪਣੇ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਦਾ ਵਾਪਸ ਲੈ ਲਿਆ ਗਿਆ ਫਕਰੇ ਕੌਮ। ਉਹਨੂੰ ਲੋਕੀ ਇਹ ਵੀ ਕਹਿ ਰਹੇ ਨੇ ਕਿ ਠੀਕ ਹੈ, ਉਹਨਾਂ ਨੂੰ ਇੱਕ ਦਿੱਤਾ ਗਿਆ ਸੀ, ਉਹ ਵਾਪਸ ਲੈ ਲਿਆ ਗਿਆ, ਜੇ ਉਹਨਾਂ ਦੇ ਜਿੰਦੇ ਜੀ ਲਿਆਂਦੇ ਤਾਂ ਉਹਨਾਂ ਨੂੰ ਇਹ ਸਜ਼ਾ ਮਿਲਦੀ। ਇਹ ਸਜ਼ਾ ਕਿਤੇ ਨਾ ਕਿਤੇ ਪਰਿਵਾਰ ਨੂੰ ਮਿਲੀ ਹੈ, ਪਰ ਸੁਖਬੀਰ ਬਾਦਲ ਨੂੰ ਕਿਤੇ ਨਾ ਕਿਤੇ ਜਿਹੜੀ ਸਜ਼ਾ ਵਾ ਉਹ ਆਪਣੇ ਉਹਦੇ ਵਿੱਚ ਕਿਤੇ ਨਾ ਕਿਤੇ ਥੋੜੀ ਜਿਹੀ ਕੁਤਾਹੀ ਜਾਂ ਮਦਦ ਕੀਤੀ ਗਈ ਹੈ ਕਿਸੇ ਤਰ੍ਹਾਂ ਦੀ ਉਹਨਾਂ ਵੱਲੋਂ।
ਇਹ ਕੋਈ ਨਿੱਕੀ ਮੋਟੀ ਸਜ਼ਾ ਨਹੀਂ ਹੈ ਆਜ਼ਾਦ ਜੀ। ਅੱਜ ਕੱਲ੍ਹ ਬੱਚੇ ਆਪਣੇ ਮਾਪਿਆਂ ਦਾ ਸਿਰ ਫਖਰ ਦੇ ਨਾਲ ਉੱਚਾ ਕਰਦੇ ਨੇ, ਐਸੇ ਕਰਮ ਕਰਦੇ ਨੇ, ਐਸੀ ਮਿਹਨਤ ਕਰਦੇ ਨੇ, ਐਸੀ ਇੱਜ਼ਤ ਮਾਨ ਕਰਦੇ ਨੇ ਆਪਣੇ ਮਾਪਿਆਂ ਦੀ ਕਿ ਉਹਨਾਂ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਜਾਂਦਾ। ਲੋਕ ਕਹਿੰਦੇ ਨੇ ਵੀ ਉਹ ਦੇਖੋ ਫਲਾਣੇ ਦਾ ਪੁੱਤਰ ਆ, ਉਹਨੇ ਆਪਣੇ ਮਾਪਿਆਂ ਦਾ, ਆਪਣੇ ਪਿਤਾ ਦਾ ਸਿਰ ਫਖਰ ਦੇ ਨਾਲ ਉੱਚਾ ਕਰ ਦਿੱਤਾ। ਪਰ ਇੱਧਰ ਸੁਖਬੀਰ ਸਿੰਘ ਬਾਦਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਏ ਨੇ ਤਾਂ ਉਹਨਾਂ ਨੇ ਆਪਣੇ ਪਿਤਾ ਦਾ ਫਖਰ ਦੀ ਵਧਾਉਣ ਦੀ ਬਜਾਏ ਫਖਰੇ ਕੌਮ ਹੀ ਵਾਪਸ ਜਿਹੜਾ ਉਹ ਹੋ ਜਾਣਾ। ਤਾਂ ਇਹਦੇ ਵਾਸਤੇ ਇੱਕ ਬੱਚੇ ਵਾਸਤੇ, ਇੱਕ ਬੇਟੇ ਵਾਸਤੇ ਇਹ ਕਿਹੋ ਜਿਹੇ ਪਲ ਹੋਣਗੇ, ਕਿਹੋ ਜਿਹੀ ਘੜੀ ਹੋਏਗੀ?
ਮੈਂ ਇਹੀ ਗੱਲ ਤੁਹਾਨੂੰ ਮੈਂ ਪਹਿਲੇ ਕਹਿ ਚੁੱਕਾ ਰਿਸ਼ਪਾਲ ਜੀ ਕਿ ਲੋਕੀ ਕਹਿ ਰਹੇ ਨੇ ਕਿ ਪਰਿਵਾਰ ਨੂੰ ਤੇ ਇਸ ਗੱਲ ਦੀ ਹੈ, ਬਾਦਲ ਸਾਹਿਬ ਤੇ ਚਲੇ ਗਏ ਵੱਡੇ ਬਾਦਲ ਸਾਹਿਬ, ਉਹਨਾਂ ਨੇ ਕਈ ਵਧੀਆ ਕੰਮ ਵੀ ਕੀਤੇ ਨੇ, ਚਲੋ ਉਹਨਾਂ ਕੋਲ ਉਹਨਾਂ ਦੇ ਕਾਰਜਕਾਲ ਦੇ ਵਿੱਚ ਆਹ ਦੀ ਗਲਤੀਆਂ ਹੋਈਆਂ ਨੇ, ਕਿਉਂਕਿ ਕੱਲਾ ਗੁਰੂ ਨਾਨਕ ਦੇਵ ਜੀ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੱਲੇ ਸਿੱਖ ਨਹੀਂ ਮੰਨਦੇ, ਕਿਉਂਕਿ ਚਾਰ ਦਰਵਾਜ਼ੇ ਨੇ ਹਰਿਮੰਦਰ ਸਾਹਿਬ ਦੇ, ਉੱਥੇ ਹਰ ਧਰਮ ਦੇ ਲੋਕ ਜਾਂਦੇ ਨੇ। ਜੇ ਸਿੱਖ ਕਮਿਊਨਿਟੀ ਤੋਂ ਬਾਅਦ ਚੋਂ ਸੈਕੰਡ ਗੱਲ ਕੀਤੀ ਜਾਏ ਤੇ ਹਿੰਦੂ ਸਮੁਦਾਇ ਦੇ ਲੋਕ ਵੀ ਜਿਹੜੇ ਨੇ ਉਹ ਬਹੁਤ ਮੰਨਦੇ ਨੇ। ਮੇਰੀ ਹਿੰਦੂ ਸਮੁਦਾਇ ਦੇ ਲੋਕਾਂ ਨਾਲ ਵੀ ਗੱਲਬਾਤ ਹੋਈ।
ਸਰਬ ਸਾਂਝੀ ਵਾਰਤਾ ਦਾ ਉਪਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੈ।
ਜੀ ਜੀ
ਇੱਦਾਂ ਦਾ ਕੋਈ ਦੁਨੀਆ ਤੇ ਹੋਰ ਸਥਾਨ ਹੈ ਹੀ ਨਹੀਂ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ।
ਜੀ ਜੀ ਰਿਸ਼ਪਾਲ ਜੀ, ਮੇਰੀ ਆਸਟ੍ਰੇਲੀਆ ਵਿੱਚ ਕਿਸੇ ਸੱਜਣ ਦੇ ਨਾਲ ਗੱਲ ਹੋਈ ਤੇ ਮੈਂ ਉਹਨੂੰ ਪੁੱਛਿਆ ਵੀ ਕਿਸ ਤਰ੍ਹਾਂ ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਤੇ ਉਹ ਕਹਿੰਦੇ ਵੀ ਸਾਡੇ ਘਰ, ਮੈਂ ਇੱਕ ਹਿੰਦੂ ਫੈਮਿਲੀ ਦੇ ਵਿੱਚ ਆ ਤੇ ਸ਼ਰਮਾ ਜੀ ਜਦੋਂ ਵੀ ਸਾਡੇ ਘਰ ਕੋਈ ਫੰਕਸ਼ਨ ਹੁੰਦਾ ਤੇ ਰਾਤ ਨੂੰ ਜਗਰਾਤਾ ਹੁੰਦਾ, ਉਸ ਤੋਂ ਇੱਕ ਦਿਨ ਪਹਿਲੇ ਜਾਂ ਸਵੇਰੇ ਸਾਡੇ ਘਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ। ਤੇ ਉਹਨਾਂ ਦਾ ਇਹੀ ਕਹਿਣਾ ਕਿ ਕਿਤੇ ਨਾ ਕਿਤੇ ਆਪਣੇ ਜਿਹੜੇ ਜਥੇਦਾਰ ਸਾਹਿਬ ਨੇ, ਜਿਹੜੇ ਵੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਅਹੁਦੇਦਾਰਾਂ ਤੇ ਬੈਠੇ ਹੋਏ ਨੇ, ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਦੱਸਣਾ ਚਾਹੀਦਾ ਕਿ ਸਾਡੇ ਗੁਰੂਆਂ ਨੇ ਕਿੰਨਾ ਸੰਘਰਸ਼ ਕੀਤਾ, ਕਿੰਨਾ ਮੁਗਲਾਂ ਦੇ ਅੱਗੇ ਉਹ ਆਪਣੇ ਉਹਨਾਂ ਨੇ ਸਰੈਂਡਰ ਨਹੀਂ ਕੀਤਾ, ਆਪਣੇ ਬੱਚੇ ਤੱਕ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦਾ ਬਲੀਦਾਨ ਦੇ ਦਿੱਤਾ। ਇਸ ਤਰ੍ਹਾਂ ਦੀ ਕਿਤੇ ਨਾ ਕਿਤੇ ਅੱਜ ਦੇ ਯੂਥ ਨੂੰ ਦੱਸਣ ਦੀ ਜ਼ਰੂਰਤ ਹੈ, ਕਿਉਂਕਿ ਯੂਥ ਜਿਹੜਾ ਉਹ ਵਿਮੁਖ ਹੋ ਰਿਹਾ ਕਿਸੇ ਵੀ ਧਰਮ ਦਾ ਹੋਵੇ।
ਪ੍ਰਚਾਰ ਦੀ ਘਾਟ ਹੈ, ਅਵੇਅਰਨੈਸ ਦੀ ਬਹੁਤ ਵੱਡੀ ਕਮੀ ਹੈ। ਸਹੀ ਕਹਿ ਰਹੇ ਹੋ ਆਜ਼ਾਦ ਜੀ, ਕਿਉਂਕਿ ਅਸੀਂ ਪ੍ਰਚਾਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਦੂਰ ਜ਼ਰੂਰ ਹੋ ਗਏ ਹਾਂ, ਖਾਸ ਕਰਕੇ ਹਿੰਦੂ ਧਰਮ ਵੀ, ਸਿੱਖ ਧਰਮ ਵੀ, ਕਿਉਂਕਿ ਪ੍ਰਚਾਰ ਨਾ ਹੋਣ ਦਾ ਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਧਰਮ ਪਰਿਵਰਤਨ ਕਰ ਲਿਆ। ਤੇ ਤੁਹਾਡੇ ਕੰਨਾਂ ਦੇ ਕਵਾੜ ਵੀ ਖੁੱਲ੍ਹ ਜਾਣਗੇ। ਤੁਹਾਨੂੰ ਸ਼ਾਇਦ ਅੰਦਾਜ਼ਾ ਨਾ ਹੋਵੇ ਕਿ ਕੁਝ ਆંਕੜਿਆਂ ਦੇ ਮੁਤਾਬਕ ਤਕਰੀਬਨ 35 ਤੋਂ 40 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਨੇ ਹਿੰਦੂ ਤੇ ਸਿੱਖ ਧਰਮ ਪਰਿਵਰਤਨ ਕਰ ਚੁੱਕੇ ਨੇ। ਇਹ ਆંਕੜੇ ਹੈਰਾਨ ਕਰਨ ਵਾਲੇ ਨੇ, ਹਿਲਾ ਦੇਣ ਵਾਲੇ ਨੇ, ਕਿਉਂਕਿ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਨੂੰ ਗਿਣਤੀ ਮਾਰੀ ਜਾਏਗੀ ਨਾ, ਤੇ ਬਾਕੀ ਜਿਹੜੇ ਧਰਮ ਨੇ ਨਾ ਬਹੁਤ ਹੀ ਘੱਟ ਗਿਣਤੀ 'ਚ ਚਲੇ ਜਾਣਗੇ। ਬਹੁ ਗਿਣਤੀ 'ਚ ਇੱਕ ਜਿਹੜਾ ਧਰਮ ਹੈ ਬਹੁਤ ਹੀ ਤੇਜ਼ੀ ਦੇ ਨਾਲ ਅੱਗੇ ਵੱਧਦਾ ਨਜ਼ਰ ਆ ਰਿਹਾ। ਪਰ ਨਾਲ ਹੀ ਅਸੀਂ
ਆਜ਼ਾਦ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਲੋਕਾਂ ਦੇ ਮਨ ਵਿੱਚ ਪਹਿਲੇ ਅਕਾਲੀ ਦਲ ਨੂੰ ਲੈ ਕੇ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਸੀ, ਉਹੀ ਲੋਕਾਂ ਦੇ ਮਨ ਦੇ ਵਿੱਚ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੂੰ ਲੈ ਕੇ ਕਿ ਇਹਨਾਂ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਇਹਨਾਂ ਦੇ ਜਿਹੜੇ ਲੀਗਲ ਐਡਵਾਈਜ਼ਰ ਸੀ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ, ਜਦ ਕਿ ਇਹਨਾਂ ਨੂੰ ਸਜ਼ਾ ਕੋਰਟ ਥਰੂ ਮਿਲਦੀ।
ਲਾਸਟ ਮੇਰੇ ਖਿਆਲ ਨਾਲ ਕੁੰਵਰ ਵਿਜੇ ਪ੍ਰਤਾਪ ਜੀ ਨੇ ਵੀ ਦੱਸਿਆ ਕਿ 2016 ਕਿ 17 ਦੇ ਵਿੱਚ ਇੱਕ ਮਲੇਰਕੋਟਲਾ ਵਿੱਚ ਹੋਈ ਆ ਪਵਿੱਤਰ ਕੁਰਾਨ ਦੀ ਬੇਅਦਬੀ, ਤੇ ਉਹਦੇ ਵਿੱਚ ਕਲਪ੍ਰਿਟ ਪਾਇਆ ਗਿਆ ਆਪਣੇ ਐਮਐਲਏ, ਇੱਕ ਸਿਟਿੰਗ ਐਮਐਲਏ ਆ, ਮੇਰੇ ਖਿਆਲ ਨਾਲ ਦਿੱਲੀ ਦਾ, ਉਹਨਾਂ ਨੇ ਦੱਸਿਆ ਸੀ ਕਿ ਜੇ ਮੈਂ ਗਲਤ ਨਾ ਹੋਵਾਂ, ਤੇ ਕੋਰਟ ਥਰੂ ਜਿਹੜੀ ਹੋਈ ਉਹਨੂੰ 2 ਸਾਲ ਦੀ ਸਜ਼ਾ ਹੋ ਗਈ ਹੈ। ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਹੈ ਕਿ ਕਿਤੇ ਕੋਰਟ ਤੋਂ ਬਚਣ ਵਾਸਤੇ ਕੁਛ ਆਪ ਹੀ ਸਰੈਂਡਰ ਕਰਕੇ ਤੇ ਵੀ ਧਰਮ ਦੇ ਵਿੱਚ ਚੱਲ ਜਾਈਏ, ਗੁਰੂ ਦੇ ਘਰ ਚਲੇ ਜਾਈਏ ਤੇ ਉੱਥੇ ਕਿਤੇ ਸਾਨੂੰ ਥੋੜੀ ਬਹੁਤੀ ਗਲਤੀ ਮੰਨ ਕੇ ਸਾਨੂੰ ਮਾਫ ਕੀਤਾ ਜਾਵੇ।
ਜੀ, ਸਿਆਸਤ ਦੇ ਲਈ ਬਹੁਤ ਹੱਥਕੰਡੇ ਅਪਣਾਉਣੇ ਪੈਂਦੇ ਨੇ।
ਕਿਉਂਕਿ ਜੀ ਜੀ
ਜੀ ਜੀ। ਅੱਛਾ ਅਜ਼ਾਦ ਜੀ, ਜਿਹੜੀ ਘਟਨਾ ਵਾਪਰੀ ਹੈ, ਆਖਰੀ ਸਵਾਲ ਤੁਹਾਡੇ ਤੋਂ ਲੈ ਰਹੇ, ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਹੋਣਾ ਔਰ ਜੋ ਹਮਲਾ ਕਰਨ ਵਾਲਾ ਹੈ ਬੇਸ਼ੱਕ ਉਹਦਾ ਪਿਛੋਕੜ ਖਾੜਕੂਵਾਦ ਦੇ ਨਾਲ ਜੁੜਿਆ, ਜਿਹਨੂੰ ਸਰਕਾਰਾਂ ਤੇ ਹਕੂਮਤਾਂ ਅੱਤਵਾਦ ਕਹਿੰਦੀਆਂ ਨੇ ਔਰ ਉਹਨਾਂ ਦੀ ਨਜ਼ਰ ਦੇ ਵਿੱਚ ਅੱਤਵਾਦੀ ਵੀ ਹੋ ਸਕਦੇ ਨੇ।
ਜੀ ਜੀ
18 ਤੋਂ ਵੱਧ ਉਹਨਾਂ ਤੇ ਮਾਮਲੇ ਸੀ। ਬੁੜੇਲ ਜੇਲ੍ਹ ਜਿਹੜਾ ਕਾਂਡ ਹੁੰਦਾ ਉਹਦੇ ਵਿੱਚ ਵੀ ਇਹਨਾਂ ਦਾ ਨਾਮ ਸਾਹਮਣੇ ਆਉਂਦਾ। 1984 ਦੇ ਵਿੱਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਇਹਨਾਂ ਦੇ ਮਨ ਤੇ ਇੰਨੀ ਸੱਟ ਵੱਜੀ ਸੀ ਕਿ ਇਹ ਫਿਰ ਨਰਾਇਣ ਸਿੰਘ ਚੌੜਾ ਪਾਕਿਸਤਾਨ ਚਲੇ ਗਏ।
ਜੀ
ਕਾਫੀ ਹਥਿਆਰਾਂ ਦੀ ਸਪਲਾਈ ਦਾ ਵੀ ਉਹਨਾਂ ਤੇ ਇਲਜ਼ਾਮ ਨੇ। ਪੁਲਿਸ ਰਿਕਾਰਡ ਦੇ ਵਿੱਚ ਬਹੁਤ ਸਾਰੇ ਐਸੇ ਇਲਜ਼ਾਮ ਨੇ, ਸੰਗੀਨ ਇਲਜ਼ਾਮ ਉਹਨਾਂ ਤੇ। ਸੋ ਕਈ ਜੇਲ੍ਹਾਂ ਉਹਨਾਂ ਨੇ ਕੱਟੀਆਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਤੋ ਨਰਾਇਣ ਸਿੰਘ ਚੌੜਾ ਕੋਈ ਆਮ ਬੰਦਾ ਨਹੀਂ ਸੀ, ਪੜ੍ਹਿਆ ਲਿਖਿਆ, ਡਬਲ MA ਹੈ ਔਰ SGPC ਦੇ ਵਿੱਚ ਸਿੱਖ ਪ੍ਰਚਾਰਕ ਦੇ ਤੌਰ ਤੇ ਵੀ ਉਹਨਾਂ ਵੱਡੀ ਭੂਮਿਕਾ ਨਿਭਾਈ।
ਜੀ
ਪਰ ਅਚਾਨਕ ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਕਰਨਾ ਔਰ ਕਰਨ ਦੀ ਨੀਅਤ ਨਾਲ, ਸ਼ੁਕਰ ਹੈ ਕਿ ਉਸ ਸਮੇਂ ਮੁਸਤੈਦ ਜਿਹੜਾ ਉੱਥੇ ਗਾਰਡ ਸੀ, ਮੁਸਤੈਦ ਜਿਹੜਾ ਉਹਨਾਂ ਦਾ ਸੁਰੱਖਿਆ ਕਰਮੀ ਸੀ, ਸੋ ਉਹਨੇ ਵੱਡੀ ਵਾਰਦਾਤ ਹੋਣ ਤੋਂ ਬਚਾ ਲਿਆ, ਨਹੀਂ ਤੇ ਕੱਲ੍ਹ ਇੱਕ ਬਹੁਤ ਹੀ ਵੱਡੀ ਵਾਰਦਾਤ ਹੋ ਜਾਣੀ ਸੀ।
ਜੀ ਜੀ।
ਸੋ ਇਸ ਘਟਨਾ ਨੂੰ ਕਿਵੇਂ ਲੈ ਰਹੇ ਹੋ?
ਦੇਖੋ, ਇਹ ਤੇ ਇਹਦੀ ਨਿੰਦਾ ਹੀ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਨਹੀਂ ਹਮਲਾ ਕਰਨਾ ਚਾਹੀਦਾ ਸੀ ਉਹਨਾਂ ਨੂੰ ਜਿਨ੍ਹਾਂ ਨੇ ਵੀ ਕੀਤਾ, ਚੌੜਾ ਜੀ ਨੇ। ਉਹ ਲੋਕਾਂ ਦੇ ਵਿੱਚ ਜੇ ਮੈਂ ਲੋਕਾਂ ਦੀ ਵੀ ਗੱਲ ਕਰਾਂ, ਲੋਕਾਂ ਦਾ ਵੀ ਇਹੀ ਕਹਿਣਾ ਬਹੁਤੇ ਲੋਕਾਂ ਦਾ ਕਿ ਇਸ ਤਰ੍ਹਾਂ ਨਹੀਂ, ਜਦੋਂ ਗੁਰੂ ਘਰ ਦੇ ਵਿੱਚ ਨੇ, ਉੱਥੇ ਉਹ ਆਪਣਾ ਕੰਮ ਕਰ ਰਹੇ ਨੇ, ਉਹਨਾਂ ਨੂੰ ਜੋ ਵੀ ਉਹਨਾਂ ਨੇ ਕਿਹਾ ਕਿ ਉੱਥੇ ਬੈਠ ਕੇ ਕਰੋ, ਪਰੇਡਾਂ ਕਰੋ, ਜੋ ਵੀ ਲੋਕਾਂ ਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਤੇ ਜਦੋਂ ਗੁਰੂ ਘਰ ਬੈਠੇ ਨੇ ਤੇ ਗੁਰੂ ਤੋਂ ਉੱਪਰ ਕੋਈ ਵੀ ਨਹੀਂ, ਭਗਵਾਨ ਤੋਂ ਉੱਪਰ ਕੋਈ ਵੀ, ਤੇ ਇਸ ਤਰ੍ਹਾਂ ਦੀ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ।
ਜੀ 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 ਜੀ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ। ਔਰ ਆਸਟ੍ਰੇਲੀਆ ਤੋਂ ਕੀ ਮਨਾਂ ਦੇ ਵਿਚਾਰ ਨੇ, ਲੋਕਾਂ ਦੇ ਵਿਚਾਰ ਕੀ ਨੇ, ਆਸਟ੍ਰੇਲੀਆ ਤੋਂ ਕੀ ਰਿਐਕਸ਼ਨ ਸੀ, ਸੋ ਸਾਡੇ editor in chief Target Post Azad Sharma ji ਦੇ ਤੁਹਾਨੂੰ ਦੱਸਿਆ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਕਹਾਂਗੇ ਕਿ ਤੁਸੀਂ ਵੀ ਆਪੋ ਆਪਣੇ ਇਲਾਕੇ ਦੀ ਜਿਹੜੀ ਰਿਪੋਰਟ ਹੈ ਸਾਡੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਇਹਦੇ ਨਾਲ ਹੀ ਲੈਣੇ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.
ਧੰਨਵਾਦ ਰਸ਼ਪਾਲ ਜੀ।